ਲਓ ਜੀ, ਇੰਡੀਆ ਜਾਣ ਦੀ ਤਿਆਰੀ ਹੋ ਗਈ ਆ ਤੇ ਇੱਕ ਮਹੀਨਾ ਰਵਾਬ ਹੁਣ ਇੱਥੇ ਕੈਨੇਡਾ ਰਹੂਗਾ ਤੇ ਆਪਾਂ ਚੱਲਦੇ ਆ। ਚੰਗਾ ਵੀ ਗਲਤ ਨਹੀਂ ਕਰਨੀ ਮਗਰੋਂ, ਤੇ ਸਫ਼ਰ ਕਰਦੇ ਆ, ਰਾਹ ਦੇ ਵਿੱਚ ਦੇਖਦੇ ਆ ਕਿਵੇਂ ਆ ਮਾਹੌਲ। ਤਾਂ ਠੀਕ ਆ ਰਵਾਬ, ਗਲਤ ਨਹੀਂ ਕਰਨੀ, ਠੀਕ ਆ? ਗਲਤ ਨਹੀਂ ਕਰਦਾ, ਗਲਤ ਨਹੀਂ ਕਰਦਾ। ਬਾਏ ਬਾਏ ਕਰਦੇ। ਪਾਰ ਕਰੀ ਕਿਵੇਂ ਕਰਦਾ ਹੁਣ? ਓਏ ਠੀਕ ਆ, ਮਿਲਦੇ ਆ ਆਪਾਂ। ਤੇ ਚਲ ਆਜੋ ਵੀ ਸਫ਼ਰ ਕਰਕੇ ਆਪਾਂ ਅੱਗੇ ਤੁਰਦੇ ਆ। ਤੇ ਟਿੱਡੀ ਆ ਗਿਆ ਇੱਕ ਮਹੀਨੇ ਤੱਕ, ਠੀਕ ਆ? Okay bye. ਲਓ ਜੀ, ਲੱਖਾ ਖੋਸਾ ਰਣਧੀਰ ਵਾਲਾ ਛੱਡਣ ਚੱਲਿਆ ਵਾ। ਕਿਵੇਂ ਹੋ? ਚੜ੍ਹਦੀ ਕਲਾ?
ਵਧੀਆ ਵਧੀਆ ਬਾਈ, ਵਧੀਆ ਵਧੀਆ।
ਤੇ ਇਹ ਵੀਰਾ ਕਰਕੇ ਇੱਥੇ ਮੇਰਾ ਸੌਖਾ ਸਰੀ ਗਿਆ, ਨਹੀਂ ਤਾਂ ਔਖਾ ਸੀ। ਤੇ ਚੜਾਉਣ ਚੱਲ ਤੇ ਲੈ ਕੇ ਵੀ ਆਉਣਾ ਬਾ ਮਹੀਨੇ ਨੂੰ ਆਪਾਂ ਮੁੜ ਜਾਣਾ, ਮਹੀਨੇ ਲਈ ਇੰਡੀਆ ਚੱਲੇ ਆ।
ਹਾਂਜੀ।
ਫਿਰ ਉਹ ਤੋਂ ਬਾਅਦ ਤਿੰਨ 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 ਮਹੀਨੇ ਬਾਅਦੋਂ ਗੇੜਾ ਆ ਗਏ ਚਲੇ ਗਏ, ਐਂ ਰੱਖਿਆ ਕਰਨਾ ਯਾਰ, ਹਨਾ?
ਵਧੀਆ ਵਧੀਆ ਬਾਈ।
ਐਂ ਰੱਖਿਆ ਕਰਾਂਗੇ। ਤੇ ਮਿਲਦੇ ਆ, ਵਾਹਿਗੁਰੂ ਕਿਰਪਾ ਕਰੇ, ਇੰਡੀਆ ਜਾ ਕੇ ਪ੍ਰਮੋਸ਼ਨਾਂ ਪ੍ਰਮਾਸ਼ਨਾਂ ਕਰਦੇ ਆ ਉੱਥੇ ਦੀਆਂ ਵੀ, ਹਨਾ? ਉਹਦੇ ਡੀਕੀ ਜਾਂਦੇ ਯਾਰ, ਪਿਆਰ ਕਰਦੇ ਆ ਬਹੁਤ। ਤਾਂ ਚੱਲਦੇ ਆ ਹੁਣ, ਆ ਗਿਆ ਮੈਂ ਮਹੀਨੇ ਤੱਕ। ਪੂਰੀ ਸਨੋ ਪਈ ਅੱਜ, ਟੈਂਪਰੇਚਰ ਇਕੱਤੀ ਡਿਗਰੀ ਤੇ ਐਡਮਿੰਟਨ ਦੇ ਵਿੱਚ। ਇਕੱਤੀ ਤੇ ਕਿ ਵੱਧ ਆ ਮੈਂ ਕਹਿੰਦਾ,
ਇਕੱਤੀ ਫੀਲ ਲਾਈਕ ਜ਼ਿਆਦਾ ਹੈ।
ਫੀਲ ਲਾਈਕ ਜ਼ਿਆਦੇ ਆ, ਇਕੱਤੀ ਬੱਤੀ ਮੰਨ ਲਓ, ਇਕੱਤੀ ਬੱਤੀ ਕਿਹੜਾ ਥੋੜਾ ਮਾਈਨਸ ਦੇ ਵਿੱਚ ਪੂਰਾ ਹੀ ਆ।
ਜੀ ਜੀ।
ਆ ਚਾਰੇ ਪਾਸੇ ਜਿਵੇਂ ਚਿੱਟੀਆਂ ਚਾਦਰਾਂ ਵਿਛਾਈਆਂ ਹੁੰਦੀਆਂ ਜੰਜ ਵਾਲਿਆਂ ਵਾਸਤੇ। ਆਹ ਦੇ ਐਂਥਨੀ ਹੈਂਡੇ। ਤੇ ਚਲੋ ਅੱਗੇ ਚੱਲਦੇ ਆਂ। ਅੱਗੇ ਪਹੁੰਚ ਗਏ ਆ ਐਡਮਿੰਟਨ ਏਅਰਪੋਰਟ ਤੇ। ਲਓ ਜੀ, ਤੇ ਆਹ ਕੀ ਆ? ਕਿੱਥੇ ਤਾਰੋਗੇ? ਏਅਰ ਕੈਨੇਡਾ ਆਪਣੀ। ਓਕੇ ਬਾਈ। ਲਓ ਜੀ, ਲੱਖਾ ਬਾਈ ਛੱਡ ਗਿਆ, ਪੇਚੀ ਆਪਣੇ ਆ ਗਏ ਆ। ਸਮਾਨ ਦਾ ਵੱਡਾ ਫਿਕਰ ਹੁੰਦਾ, ਸਾਰਾ ਕੁਝ ਓਕੇ ਆ। ਤੇ ਹੁਣ ਅਗਲਾ ਸਫ਼ਰ ਇੱਥੋਂ ਕੈਲਗਰੀ, ਕੈਲਗਰੀ ਦਾ ਹੋਊਗਾ, ਐਡਮਿੰਟਨ ਤੋਂ ਕੈਲਗਰੀ, ਕੈਲਗਰੀ ਤੋਂ ਫਿਰ ਸਿੱਧਾ ਹੀ ਦਿੱਲੀ, ਦਿੱਲੀ ਉਤਰਨਾ। ਲਓ ਜੀ, ਹੁਣ ਐਡਮਿੰਟਨ ਤੋਂ ਕੈਲਗਰੀ ਨੂੰ ਚੱਲੇ ਆ। ਲਓ ਜੀ, ਕੈਲਗਰੀ ਪਹੁੰਚ ਚੁੱਕੇ ਆ। ਹੁਣ ਦਿੱਲੀ ਦੀ ਸਿੱਧੀ ਮਿਲੂਗੀ ਇੱਥੋਂ। ਲਓ ਵੀ, ਇਹ ਕੈਲਗਰੀ ਦਾ ਏਅਰਪੋਰਟ ਆ, ਭੀੜ ਭੜੱਕਾ ਇੱਥੇ ਵੀ ਪੂਰਾ ਹੀ ਆ। ਤੇ ਡੀ ਦੱਸਿਆ ਡੀ ਗਾਂਹ ਵਾ, ਚੱਲ ਗਾਂਹ ਚੱਲਦੇ ਆ। ਲਓ ਜੀ, ਕੈਲਗਰੀ ਤੋਂ ਹੁਣ ਦਿੱਲੀ ਨੂੰ ਸਿੱਧਾ ਰਵਾਨਾ।
ਲਓ ਜੀ, ਕੈਲਗਰੀ ਤੋਂ ਆ ਲੰਡਨ ਵਾਲੇ ਪਾਸੇ ਨੂੰ ਤੁਰ ਪਏ ਆ। ਨੌਆਂ ਘੰਟਿਆਂ 'ਚ ਲੰਡਨ ਪਹੁੰਚ ਜਾਂਗੇ। ਲੰਡਨ ਤੋਂ ਇਹਨਾਂ ਨੇ ਤੇਲ ਤੁਲ ਪਵਾਉਣਾ ਖਣੀ, ਫਿਰ ਚੱਲਾਂਗੇ ਆਪਾਂ ਦਿੱਲੀ। ਗਲੋਬ ਜੀ ਘੁਮਾਈ ਚੱਲਾਂਗੇ। ਖੈਰ ਚਲੋ ਇੱਥੋਂ ਤੋਂ ਇੱਥੋਂ ਹੀ ਪਹੁੰਚੀਏ ਪਹਿਲਾਂ ਤਾਂ, ਫੇਰ ਕਰਦੇ ਆਂ ਬਾਕੀ ਗੱਲ। ਸੱਤ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਹੁਣ ਕੈਲਗਰੀ ਤੋਂ ਲੰਡਨ।
ਖਾਣ ਪੀਣ ਏਅਰ ਕੈਨੇਡਾ ਦਾ ਪੂਰਾ ਵਧੀਆ ਹੁੰਦਾ ਵਾ ਅਤੇ ਹਰ ਸਮੇਂ ਧੁਰੋਂ ਲੈ ਕੇ ਧੁਰ ਤੱਕ, ਦਿੱਲੀ ਤੱਕ ਅਲੱਗ ਅਲੱਗ ਵਰਾਇਟੀਆਂ ਪੂਰੀਆਂ ਵਧੀਆ ਤੋਂ ਵਧੀਆ ਇਹ ਦਿੰਦੇ ਰਹੇ ਅਤੇ ਕਹਿ ਲਓ ਕਿ ਤਾਜ਼ਾ ਸੀ, ਪਤਾ ਲੱਗ ਜਾਂਦਾ ਨਾ, ਤਾਂ ਬਹੁਤ ਵਧੀਆ ਸੀ ਇਹਨਾਂ ਦਾ ਖਾਣ ਪੀਣ, ਤਾਂ ਆਪਸ਼ਨ ਬਹੁਤ ਵਧੀਆ ਸੀ ਏਅਰ ਕੈਨੇਡਾ ਦੀ। ਤਾਂ ਇਸੇ ਕਰਕੇ ਮੈਨੂੰ ਇਹ ਵਧੀਆ ਲੱਗਦਾ ਵੀ ਠੀਕ ਆ ਗੱਲਬਾਤ ਇਹਨਾਂ ਦੇ ਵਿੱਚ। ਅਤੇ ਆਹ ਵੀ ਕਈ ਚੀਜ਼ਾਂ ਸੀ ਨਿੱਕੜ ਸੁੱਕੜ ਜਿਹਾ। ਅਤੇ ਇੱਦੂ ਅਗਾਂਹ ਅੱਗੇ ਜਦੋਂ ਲੰਡਨੋਂ ਦਿੱਲੀ ਨੂੰ ਚੱਲੇ ਤਾਂ ਰਾਹ ਦੇ ਵਿੱਚ ਫਿਰ ਇਹ ਕਿਲ੍ਹੇ ਕੁਲੇ ਦਿਖਾਉਣ ਲੱਗ ਗਏ ਸਕਰੀਨ 'ਤੇ ਦਿੱਲੀ ਵਾਲੇ। ਮੈਂ ਕਿਹਾ ਵੀ ਆਹ ਆਪਣੇ ਕੰਮ ਦੀਆਂ ਚੀਜ਼ਾਂ, ਪਰ ਇੱਥੇ ਲਿਮਟਿਡ ਜਿਹੀਆਂ ਹੀ ਸੀਗੀਆਂ, ਉਹ ਪੜ੍ਹੀ ਪੁੜੀ ਗਏ। ਅਤੇ ਤੁਹਾਨੂੰ ਪਤਾ ਹੀ ਹੈ ਕਿਲ੍ਹੇ ਤਾਂ ਆਪਣਾ ਪਹਿਲ ਦੇ ਆਧਾਰ 'ਤੇ ਕੰਮ ਹੁੰਦਾ ਕਰਨਾ। ਤਾਂ ਕਈ ਚੀਜ਼ਾਂ ਇਹਨਾਂ ਨੇ ਦਿੱਤੀਆਂ ਸੀਗੀਆਂ ਜਿਹੜੀਆਂ ਕਿ ਆਪਾਂ ਦੇਖ ਚੁੱਕੇ ਸੀ ਪਹਿਲਾਂ ਵੀ, ਤਾਂ ਲੋਧੀ ਗਾਰਡਨ ਵਗੈਰਾ ਸੀ।
ਸਿਰਫ ਅਠਵੰਜਾ ਮਿੰਟ ਰਹਿ ਗਏ ਉਤਰਨ 'ਚ। ਅੱਠ ਸੌ ਪੰਤਾਲੀ ਦੀ ਸਪੀਡ ਤੇ ਜਾਂਦਾ, ਪੈਂਤੀ ਹਜ਼ਾਰ ਫੁੱਟ ਦੀ ਉਚਾਈ ਤੇ। ਤੇ ਆ ਗਏ ਕਿੱਥੇ ਵਾ? ਮੀਆਂ ਵਾਲੀ ਮੰਡੀ ਵਿਖੇ ਬਹਿੜਕਾ ਨਗੌਰ ਦਾ ਪਾਕਿਸਤਾਨ ਆਪਾਂ ਆ ਚੁੱਕੇ ਹਾਂ। ਇਹ ਤੋਂ ਬਾਅਦ 'ਚ ਮੁਲਤਾਨ, ਡੇਰਾ ਇਸਮਾਇਲ ਖਾਂ, ਇੱਧਰ ਤਾਂ ਨਹੀਂ ਜਾਂਦੇ, ਸਿੱਧਾ ਸਾਊਥ ਨੂੰ ਡਾਇਰੈਕਸ਼ਨ 'ਚ ਜਾਵਾਂਗੇ। ਲੈ ਵੀ ਪੈਂਤੀ ਹਜ਼ਾਰ ਤੋਂ ਹੁਣ ਥੱਲੇ ਲਾਉਣ ਲੱਗ ਗਿਆ, ਚੌਂਤੀ ਤੇ ਆ ਗਿਆ, ਤੇਤੀ ਤੇ। ਬਸ ਕਹਿ ਲਓ ਕਿ ਲੈਣ ਵਾਲਾ ਕਿਸੇ ਘੁੱਟੇ ਘਾਟੇ 'ਚ ਨਾ ਮਾਰੇ ਤੇ ਜਵਾਕ ਚੜਾਉਂਦਾ ਹੋਵੇ। ਹਰਿਆਣੇ 'ਚ ਵੜ ਗਏ ਆ। ਜੇ ਇੱਥੇ ਆਪਣੇ ਪੰਜਾਬ 'ਚ ਚੰਡੀਗੜ੍ਹ ਅੰਮ੍ਰਿਤਸਰ ਲਾ ਜਾਂਦੇ ਭਾਵੇਂ, ਹਨਾ, ਏਅਰਪੋਰਟ ਚੱਲਦਾ ਹੁੰਦਾ।
ਸਹੀ ਗੱਲ। ਸਾਰਾ ਸੰਗਰੂਰ ਬਰਨਾਲਾ ਕਰਕੇ ਜਾ ਰਿਹਾ।
ਔਰ ਦੇਖ ਲਓ, ਜਾਣਾ ਪੰਜਾਬ ਵਿੱਚ ਦੀ ਹੋ ਕੇ ਆ ਤੇ ਲਾਉਣਾ ਦਿੱਲੀ ਜਾ ਕੇ ਆ। ਲਓ ਜੀ, ਦਿੱਲੀ ਪਹੁੰਚ ਚੁੱਕੇ ਆ, ਅੱਗੇ ਦੇਖਦੇ ਆ ਕਿੱਧਰ ਨੂੰ ਜਾਂਦੇ ਆ। ਲਓ ਜੀ, ਦਿੱਲੀ ਏਅਰਪੋਰਟ ਤੇ ਪਹੁੰਚ ਚੁੱਕੇ ਆ ਇਸ ਵਕਤ। ਕਿਉਂ ਵੀਰੇ, ਠੀਕ ਠਾਕ ਆ? ਤੇ ਇਕੱਠੇ ਆਏ ਆ ਕੈਲਗਰੀ ਤੋਂ ਤੇ ਹੁਣ ਬਾਰਡਰ ਵਾਲੇ ਬੈਗ ਬੂਗ ਲੱਭਦੇ ਆ ਕਿੱਥੇ ਆਪਦੇ। ਲੈ ਵੀ ਪਹੁੰਚ ਗਏ ਪੰਜਾਬ ਦੀ ਧਰਤੀ ਤੇ। ਪੰਜਾਬ ਪੰਜਾਬ ਤਾਂ ਦਿੱਲੀ ਪਹੁੰਚ ਗਏ ਆ, ਪੰਜਾਬ ਵਰਗ ਵੀ ਲੱਗਣ ਲੱਗ ਗਿਆ।
ਪੰਜਾਬ ਦੇ ਤਾਂ ਉੱਤੋਂ ਦੀ ਲੰਘੇ।
ਉੱਤੋਂ ਦੀ ਮੋਗੇ ਉੱਤੋਂ ਦੀ ਹੋ ਕੇ ਆਏ ਆ। ਆਜੋ ਚੱਲ ਗਏ। ਲਓ ਜੀ, ਬੈਗ ਡੀਕਣ ਵਾਲੀ ਡਿਊਟੀ ਤੇ ਬਹਿ ਗਏ ਆ, ਉਹੀ ਮੁੜ ਕੇ ਉਡਾਈ ਜਾਂਦੇ ਆ ਹਜੇ ਤਾਂ। ਲਓ ਜੀ, ਸਿੱਧੂ ਕੈਬ ਵਾਲੇ ਪਹੁੰਚ ਚੁੱਕੇ ਆਪਣੇ ਕੋਲੇ, ਬਾਈ ਗੁਰਮੀਤ ਸਿੰਘ ਹੁਣਾਂ ਦੀ ਜਥੇਬੰਦੀ ਤੇ ਬਾਈ ਨੇਤਰ ਸਿੰਘ ਜੀ ਇਸ ਵਕਤ ਨਾਲ ਆ। ਵੀਰਾ ਭਰਾ ਜੀ, ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੋ?
ਹਾਂਜੀ ਹਾਂਜੀ, ਵਧੀਆ ਵੀਰੇ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਨੰਬਰ ਪਾ ਦਿਆਂਗੇ ਭਰਾਵੋ, ਵਨ ਵੇ ਸਰਵਿਸ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ ਇਹਨਾਂ ਤੋਂ। ਤੇ ਮੀਂਹ ਵੀ ਪੈ ਗਿਆ ਬਾਹਰਲੇ ਪਾਸੇ, ਐਂ ਦੱਸਦੇ ਆ। ਲਓ ਜੀ, ਮੰਨਤ ਤੇ ਪਹੁੰਚ ਚੁੱਕੇ ਆ।
ਲਓ ਜੀ, ਮੰਨਤ ਢਾਬੇ ਵਾਲਿਆਂ ਤੋਂ ਚਾਹ ਤੇ ਪਰੌਂਠਾ ਚੱਲਿਆ ਤੇ ਕਮਾਲ ਹੀ ਆ। ਤੇ ਇੱਥੇ ਖੜਨ 'ਚ ਵੀ ਇੱਕ ਸਵਾਦ ਆ, ਬਹੁਤ ਘੈਂਟ ਨਜ਼ਾਰਾ। ਲਓ ਜੀ, ਦਿੱਲੀ ਕਟੜਾ ਰੋਡ ਤੇ ਚੜ ਗਏ ਆ। ਆਹ ਕੀ ਲਾਇਆ ਪਿਆ ਬੋਰਡ ਵੀ ਟਰੈਕਟਰ ਨਹੀਂ ਚੜ੍ਹਨ ਦੇਣਾ ਉੱਤੇ, ਨਾ ਬਲਦ ਰੇੜੀ ਨਾ ਮੋਟਰਸਾਈਕਲ। ਹੈ ਹੈ ਬਾਈ?
ਹਾਂਜੀ।
ਅੱਛਾ, ਸਿੱਧੀ ਗੱਡੀ ਹੋਈ।
ਹਾਂਜੀ ਹਾਂਜੀ, ਇਹ ਨਹੀਂ ਜਾਣਦੇ।
ਠੀਕ, ਇਹ ਨਹੀਂ ਚੜਨੇ ਬਾ ਵੱਡੀਆਂ ਚੀਜ਼ਾਂ। ਸਫ਼ਰ ਬਹੁਤ ਨਿਬੜਦਾ ਹੋਊ ਇਹਦੇ ਤਾਂ, ਹਨਾ?
ਹਾਂਜੀ ਹਾਂਜੀ।
ਇਹ ਧਰਨਾ ਜਿਹੜਾ ਆਪਣਾ ਲੱਗਿਆ ਫਿਰ ਇਹ ਕੱਟਿਆ ਜਾਊ ਉਹਦੇ ਇਹਦੇ ਨਾਲ
ਹਾਂਜੀ ਹਾਂਜੀ, ਕੱਟਿਆ।
ਧਰਨਾ ਕੱਟਿਆ ਜਾਊ। ਠੀਕ ਆ, ਠੀਕ ਆ। ਲੈ ਨਿੱਕੇ ਨਿੱਕੇ ਕਤੂਰੇ ਖੇਤ ਖੂਤ ਯਾਰ ਬੜੇ ਚੰਗੇ ਆ ਯਾਰ। ਸੱਚੀ ਗੱਲ ਇੱਕ ਦੱਸਾਂ ਦਰਸ਼ਕੋ, ਆਪਦੀ ਧਰਤੀ ਵਰਗੀ ਕੋਈ ਧਰਤੀ ਕੋਈ ਨਹੀਂ ਬਣੀ। ਜੇ ਗੋਰੇ ਹੋਣ ਉਹਨਾਂ ਨੂੰ ਆਪਦੀ ਧਰਤੀ ਵਧੀਆ ਲੱਗੂਗੀ ਸਭ ਤੋਂ, ਭਾਵੇਂ ਉਹ ਰਹੀ ਕਿਤੇ ਵੀ ਜਾਣ। ਆਪਾਂ ਵਾਂ ਆਪਾਂ ਭਾਵੇਂ ਰਹੀ ਕਿਤੇ, ਜੇ ਧਰਤੀ ਆਪਦੀ ਤੋਂ ਉੱਤੇ ਕੋਈ ਧਰਤੀ ਨਾ ਬਣੀ ਆ ਤੇ ਨਾ ਬਣਨੀ ਆ। ਆਪਦੀ ਧਰਤੀ ਵਰਗੀ ਕਿਤੇ ਮੌਜ ਨਹੀਂ। ਲੈ ਚੰਗਾ ਚੰਗਾ ਲੱਗੀ ਜਾਂਦਾ। ਮੈਨੂੰ ਹੈਰਾਨੀ ਹੁੰਦੀ ਹੈ ਵੀ ਜਿਹੜੇ ਯਾਰ ਇੰਨੇ ਇੰਨੇ ਸਾਲ ਹੋ ਗਏ ਬਾਹਰ ਗਿਆ ਨੂੰ ਮੁੜਦੇ ਨਹੀਂ ਪਿੰਡ, ਉਹ ਪਤਾ ਨਹੀਂ ਕਿਹੋ ਜਿਹਾ ਦਿਲ ਹੋਊਗਾ। ਮੈਂ ਤਾਂ ਯਾਰ ਚੌਂ ਮਹੀਨਿਆਂ ਪੰਜਾਂ ਤੋਂ ਵੱਧ ਹੀ ਮੁੜਿਆ ਆ। ਮੈਂ ਕਿਹਾ ਯਾਰ ਪਤਾ ਨਹੀਂ ਦਿਲ ਲੱਗਦਾ, ਆ ਗਏ ਆ। ਮੈਂ ਗੇੜਾ ਛੇੜਾ ਕਦੇ ਦੇ ਆਂਦਾ, ਗੱਲ ਮੁੱਕ ਗਈ। ਰੋਡ ਬਹੁਤ ਸੋਹਣਾ ਨਾ ਬਾਈ।
ਹਾਂਜੀ ਹਾਂਜੀ, ਬਹੁਤ ਵਧੀਆ।
ਹੂੰ ਟੋਲ ਪਲਾਜ਼ੇ ਵੀ ਲਾ ਲਾਤਾ ਇਹ ਤਾਂ ਇਹ ਤਾਂ ਪਹਿਲਾਂ ਲਾਉਣਗੇ, ਇਹ ਤਾਂ ਪਹਿਲਾਂ ਠੋਕਣਾ।
ਟੋਲ ਤਾਂ ਫਿਰ ਇਹਦੇ ਤੇ। ਹਾਂ, ਇਹ ਤਾਂ
ਕਟੜਾ ਹੈਗਾ ਵਾ ਪੰਜ ਸੌ ਸੱਠ ਕਿਲੋਮੀਟਰ, ਰੋਹਤਕ ਤੀਹ ਰਹਿ ਗਿਆ। ਹੂੰ
ਹਾਂ ਨਾ
ਜੀ। ਲਓ ਜੀ, ਸਾਡੇ ਨਿੱਕੇ ਜਿਹੇ ਸ਼ਹਿਰ ਬੱਧਨੀ ਪਹੁੰਚ ਚੁੱਕੇ ਆ ਤੇ ਇਦੋਂ ਬਾਅਦ ਆਪਣਾ ਪਿੰਡ ਰਹਿ ਗਿਆ ਸਾਰਾ ਸੱਤ ਕਿਲੋਮੀਟਰ। ਲਓ ਜੀ, ਮੋੜ ਲਈ ਪਿੰਡ ਨੂੰ ਗੱਡੀ। ਲੈ ਬਾਬਾ ਘੋੜੇ ਲਈ ਜਾਂਦਾ। ਮੀਂਹ ਵਾਹਵਾ ਹੀ ਪੈ ਗਿਆ ਹਨਾ।
ਹਾਂ।
ਲਓ ਵੀ ਹੋ ਗਈ ਐਂਟਰੀ ਪਿੰਡ 'ਚ। ਲਓ ਜੀ, ਪਹੁੰਚ ਚੁੱਕੇ ਆ। ਰਵਾ ਪਹੁੰਚ ਗਿਆ। ਲੈ ਵੀ ਆ ਗਏ। ਗੋਪੀ ਬਾਈ ਆ ਗਿਆ।
ਹੋਰ ਠੀਕ ਠਾਕ?
ਕਹਿੰਦੇ ਸੀ ਗੋਪੀ ਕਿੱਥੇ, ਗੋਪੀ ਸੀ, ਗੋਪੀ ਆ ਸੀ। ਅਸੀਂ ਆਂਟੀ ਜੀ ਹੋ ਠੀਕ ਆ ਗਿਆ ਮੈਂ ਇੱਕ ਮਿੰਟ 'ਚ ਆ ਗਿਆ। ਲੋ ਵੀ ਆ ਗਏ।
ਹਰਭੇਜ ਆ ਗਿਆ। ਰਬਾਬ ਪਹੁੰਚ ਗਿਆ ਮੈਂ। ਇਹ ਕੈਮਰੇ ਵਿੱਚ ਦੀ ਰਬਾਬ ਦੇਖਦੀ ਹੋਣੀ, ਸੁੱਤੀ ਪਈ ਉਹ ਜਾਗਦੀ ਹੋਊਗੀ। ਮੈਂ ਵੀ ਰਬਾਬ ਤੇਰੀ ਹਾਜ਼ਰੀ ਲਵਾਤੀ ਆ।